ਦੇਖੋ, ਅੱਜ ਪੰਥ ਤੇ ਪੰਜਾਬ ਬੜੀ ਵੱਡੀ ਮੁਸੀਬਤ ਦੇ ਵਿੱਚੋਂ ਗੁਜ਼ਰ ਰਿਹਾ। ਸਾਰੇ ਜਿਹੜੇ ਮਸਲੇ ਨੇ, ਬਹੁਤ ਗੰਭੀਰ ਨੇ, ਜੋ ਪੰਥ ਤੇ ਪੰਜਾਬ ਦੇ ਸਾਹਮਣੇ ਖੜ੍ਹੇ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਸਾਡੇ ਸਤਿਕਾਰਯੋਗ ਜਥੇਦਾਰ ਸਾਹਿਬ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਜਿਹੜੇ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਨੇ ਦਾਸ ਦੇ ਨਾਂ ਤੇ ਇੱਕ ਹੱਥ ਲਿਖਤ ਚਿੱਠੀ ਭੇਜੀ। ਉਸ ਚਿੱਠੀ ਦੇ ਵਿੱਚ ਮੇਰੀ ਜ਼ਮੀਰ ਨੂੰ ਉਹਨਾਂ ਨੇ ਟੁੰਬਿਆ ਕਿ ਜਥੇਦਾਰ ਸਾਹਿਬ, ਘਰੇ ਨਾ ਬੈਠੋ, ਸੰਗਤਾਂ 'ਚ ਚੱਲੋ, ਅੱਜ ਲੋੜ ਹੈ ਸੰਗਤਾਂ ਵਿੱਚ ਜਾਣ ਦੀ। ਉਸ ਹੁਕਮ ਨੂੰ ਮੁੱਖ ਰੱਖ ਕੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਹੁਕਮ ਨੂੰ ਮੁੱਖ ਰੱਖ ਕੇ ਦਾਸ ਨੇ ਅੱਜ ਗੁਰਦੁਆਰਾ ਬੁਰਜ ਬਾਬਾ ਅਕਾਲੀ ਫੂਲਾ ਸਿੰਘ, ਜਿਹੜੇ ਅਕਾਲ ਤਖਤ ਸਾਹਿਬ ਦੇ ਬੜੇ ਮਹਾਨ ਜਥੇਦਾਰ ਇਤਿਹਾਸ ਵਿੱਚ ਸਾਬਤ ਹੋਏ ਨੇ, ਉਹਨਾਂ ਦੇ ਸਥਾਨ ਦੇ ਉੱਤੇ ਇੱਕ meeting ਕਾਲ ਕੀਤੀ ਔਰ ਉਸ meeting ਦੇ ਵਿੱਚ ਮੈਂ ਸਮੁੱਚੀ ਕੌਮ ਨੂੰ ਬਗੈਰ ਕਿਸੇ ਧੜੇਬੰਦੀ ਤੋਂ ਇੱਕ ਪੰਥ ਦਾ ਪਰਿਵਾਰ ਸਮਝ ਕੇ ਆਵਾਜ਼ ਮਾਰੀ ਕਿ ਭਾਈ ਆਓ, ਸਾਰੇ ਇਕੱਠੇ ਹੋ ਕੇ ਮਿਲ ਬੈਠ ਕੇ ਵਿਚਾਰ ਵਟਾਂਦਰਾ ਕਰੀਏ ਕਿ ਆਪਾਂ ਕੀ ਕਰਨਾ ਹੈ। ਹੁਣ ਆਪਾਂ ਰਲ ਮਿਲ ਕੇ ਇਕੱਠੇ ਹੋ ਕੇ ਕਿਵੇਂ ਕਰੀਏ, ਕਿਸ ਤਰ੍ਹਾਂ ਜਿਹੜਾ ਸਾਡਾ ਸਿੱਖ ਕੌਮ ਦਾ ਔਰ ਪੰਜਾਬ ਦਾ ਦੁਸ਼ਮਣ ਆ, ਉਹਦੇ ਨਾਲ ਆਪਾਂ ਧਾਰਮਿਕ ਤੌਰ ਦੇ ਉੱਤੇ ਤੇ ਸਿਆਸੀ ਤੌਰ ਦੇ ਉੱਤੇ ਕਿਸ ਤਰ੍ਹਾਂ ਲੜਾਈ ਲੜੀਏ। ਸੋ ਅੱਜ ਅਸੀਂ ਉਸ ਮਤੇ ਦੇ ਮੁਤਾਬਕ, ਉਸ ਪ੍ਰੋਗਰਾਮ ਦੇ ਮੁਤਾਬਕ ਅੱਜ ਸਾਰੇ ਸਿੰਘਾਂ ਦੇ ਵਿਚਾਰ ਇਕੱਠੇ ਕੀਤੇ ਨੇ, ਵੱਡਮੁੱਲੇ ਵਿਚਾਰ, ਔਰ ਉਹਨਾਂ ਨੂੰ ਕਲਮਬੰਦ ਕੀਤਾ ਹੋਇਆ। ਅਸੀਂ ਸਾਰੇ ਸਿੰਘ ਇਕੱਠੇ ਹੋ ਕੇ ਇੱਕ ਇੱਕ ਸਿੰਘ ਦੇ ਵਿਚਾਰ ਦੇ ਉੱਤੇ ਗੌਰ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਪੰਜਾਬ ਪੱਧਰੀ ਪ੍ਰੋਗਰਾਮ ਦੇਣ ਜਾ ਰਹੇ ਹਾਂ ਔਰ ਉਹਦੇ ਵਿੱਚ ਸਾਰੇ ਧਰਮਾਂ ਦੇ ਲੋਕਾਂ ਨੂੰ ਵੀ ਆਵਾਜ਼ ਮਾਰਾਂਗੇ ਔਰ ਆਪਣੀ ਕੌਮ ਦੇ ਬੱਚੇ ਬੱਚੇ ਨੂੰ ਆਵਾਜ਼ ਮਾਰਾਂਗੇ ਕਿ ਜਿੰਨਾ ਚਿਰ ਅਸੀਂ ਰੋਏ ਨਾ ਤੇ ਮਾਂ ਨੇ ਦੁੱਧ ਨਹੀਂ ਦੇਣਾ। ਸਾਡੇ ਬੰਦੀ ਸਿੰਘ ਤੀਹਰੀ ਤੀਹਰੀ ਸਜ਼ਾ ਕੱਟ ਚੁੱਕੇ ਨੇ ਔਰ ਸਰਕਾਰ ਜਾਣ ਬੁੱਝ ਕੇ ਸਿੱਖਾਂ ਦਾ ਸਬਰ ਪਰਖ ਰਹੀ ਹੈ, ਉਹਨਾਂ ਨੂੰ ਰਿਹਾਅ ਨਹੀਂ ਕਰ ਰਹੀ। ਔਰ ਜਿਹੜੇ ਸਾਡੇ ਨੌਜਵਾਨਾਂ ਨੇ ਅੰਮ੍ਰਿਤ ਛਕਾਉਣ ਦੀ ਲਹਿਰ ਚਲਾਈ, ਨਸ਼ੇ ਛਡਾਉਣ ਦੀ ਲਹਿਰ ਚਲਾਈ, ਸਰਕਾਰ ਨੇ ਉਹਨੂੰ ਚੁੱਕ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟਤਾ, ਉਹਦੇ ਸਾਥੀਆਂ ਨੂੰ ਸੁੱਟਤਾ। ਔਰ ਲੋਕਾਂ ਨੇ ਕਿਹਾ ਕਿ ਅਸੀਂ ਆਪਣੇ ਲੀਡਰਾਂ ਦੀ ਚੋਣ ਕਰ ਲਈ ਹੈ ਔਰ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਨਹੀਂ ਕਰ ਸਕਦੇ। ਇਲੈਕਸ਼ਨ ਆਇਆ, ਲੋਕਾਂ ਨੇ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਔਰ ਮੈਂਬਰ ਪਾਰਲੀਮੈਂਟ ਬਣਾਤਾ, ਪਰ ਫਿਰ ਵੀ ਸਰਕਾਰ ਦੀ ਕੂਟਨੀਤੀ ਦੇ ਅਨੁਸਾਰ ਉਹ ਜੇਲ੍ਹ ਦੇ ਵਿੱਚ ਬੰਦ ਨੇ। ਅਸੀਂ ਉਹਨਾਂ ਨੂੰ ਸਾਰੇ ਸਾਡੇ ਜਿਹੜੇ ਬੰਦੀ ਸਿੰਘ ਨੇ ਪਹਿਲੇ ਤੇ ਹੋਣ ਵਾਲੇ, ਅਸੀਂ ਇਹਨਾਂ ਨੂੰ ਰਿਹਾਅ ਕਰਵਾਉਣਾ ਵਾ। ਉਸ ਪ੍ਰੋਗਰਾਮ ਦੀ ਯੋਜਨਾਬੰਦੀ ਸ਼ੁਰੂ ਕੀਤੀ ਹੈ। ਬੜੀ ਵੱਡੀ ਪੱਧਰ ਤੇ ਇਹਦੀ ਯੋਜਨਾਬੰਦੀ ਹੋਊਗੀ ਔਰ ਵੱਡੀ ਪੱਧਰ ਦੇ ਉੱਤੇ ਸੰਘਰਸ਼ ਹੋਊਗਾ। ਅਸੀਂ ਆਪਣੇ ਮਿਸ਼ਨ ਦੇ ਵਿੱਚ, ਕਿਉਂਕਿ ਸਾਨੂੰ ਆਪਣੇ ਗੁਰੂ ਤੇ ਭਰੋਸਾ ਹੈ। ਸਾਡਾ ਮਿਸ਼ਨ ਕੀ ਹੈ ਕਿ ਅੱਜ ਧਾਰਮਿਕ ਤੌਰ ਦੇ ਉੱਤੇ ਤੇ ਸਿਆਸੀ ਤੌਰ ਦੇ ਉੱਤੇ ਅੱਜ ਪੰਜਾਬ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ ਔਰ ਇਹ ਜਿਹੜੀਆਂ ਦੋਵੇਂ ਪਾਵਰਾਂ ਨੇ, ਇਹ ਅਸੀਂ ਖਾਲਸਾ ਪੰਥ ਦੇ ਹਵਾਲੇ ਕਰਨੀ ਹੈ। ਉਸ ਸੰਘਰਸ਼ ਦੀ ਅੱਜ ਦੀ meeting ਨੂੰ ਸ਼ੁਰੂਆਤ ਸਮਝਿਆ ਜਾਵੇ।
ਠੀਕ। ਕਿਹੜੀ ਕਿਹੜੀ ਜਥੇਬੰਦੀਆਂ ਅੱਜ ਪਹੁੰਚੀ ਤੁਹਾਡੇ?
ਜਥੇਬੰਦੀਆਂ ਦਾ ਇੱਥੇ ਮਸਲਾ ਨਹੀਂ, ਇੱਥੇ ਸਿੰਘਾਂ ਦਾ ਮਸਲਾ ਹੈ।
ਸ਼ਖਸੀਅਤਾਂ
ਇੱਥੇ ਸਿੱਖ ਸੰਗਤਾਂ ਸਭ ਤੋਂ ਵੱਡੀ ਕੌਮ ਹੁੰਦੀ ਹੈ ਤੇ ਸੰਗਤ ਹੁੰਦੀ ਹੈ। ਇੱਥੇ ਸੰਗਤ ਆਈ ਹੈ, ਹਰ ਇੱਕ ਜਿਹੜਾ ਸਿੱਖ ਆਇਆ ਉਹਦੀ ਕੋਈ ਕੀਮਤ ਨਹੀਂ ਹੈਗੀ।
ਕੀ ਐਲਾਨ ਕੀ ਕੀਤੇ ਗਏ ਨੇ ਅੱਜ?
ਐਲਾਨ ਹੈ, ਅਸੀਂ ਕੁਛ ਨਹੀਂ ਕੀਤਾ, ਅਸੀਂ ਵਿਚਾਰ ਸੁਣੇ ਹੈ ਕਿ ਨਵੀਂ ਲੜਾਈ ਕਿਸ ਤਰ੍ਹਾਂ ਸ਼ੁਰੂ ਕੀਤੀ ਜਾਵੇ, ਕਿਹੜੇ ਸਟੈਪ ਲਏ ਜਾਣ, ਕਿਹੜੀ ਗੱਲ ਪਹਿਲਾਂ ਸ਼ੁਰੂ ਕੀਤੀ ਜਾਵੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ।